ਰਾਜਾ ਵੜਿੰਗ ਨੇ ਇੱਕ ਵਾਰ ਮੁੜ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ, ਜਿਸ ਤੋਂ ਬਾਅਦ ਹਰ ਕੋਈ ਰਾਜਾ ਵੜਿੰਗ ਦੇ ਬਿਆਨ ਦਾ ਸਖਤ ਵਿਰੋਧ ਕਰ ਰਿਹਾ। ਇਸ ਸੰਬੰਧੀ ਹੁਣ ਢਾਡੀ ਰਛਪਾਲ ਸਿੰਘ ਨੇ ਵੀ ਰਾਜਾ ਵੜਿੰਗ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੋ ਜ਼ਖਮ ਕਾਂਗਰਸੀਆਂ ਨੇ ਸਿੱਖ ਕੌਮ ਨੂੰ ਦਿੱਤੇ ਨੇ, ਉਹ ਕਦੇ ਵੀ ਭੁੱਲੇ ਜਾਣ ਵਾਲੇ ਨਹੀਂ ਹਨ। ਉਹਨਾਂ ਸਵਾਲ ਕਰਦਿਆਂ ਕਿਹਾ ਕਿ ਕਾਂਗਰਸੀਆਂ ਦੀ ਪੰਜਾਬ ਨੂੰ ਕੀ ਦੇਣ ਹੈ। ਰਛਪਾਲ ਸਿੰਘ ਦਾ ਕਹਿਣਾ ਹੈ ਕਿ ਕਾਂਗਰਸੀਆਂ ਨੂੰ ਤਰਨਤਾਰਨ ਦੇ ਲੋਕ ਹੀ ਸਬਕ ਸਿਖਾਉਣਗੇ।
ਰਾਜਾ ਜੀ, ਜਿਸ ਨੂੰ ਤੁਸੀਂ ਬੀਬੀ ਨੂੰ ਮਾਂ ਆਖਦੇ ਹੋ, ਇੰਦਰਾ ਨੂੰ, ਉਹਦੇ ਹੁਕਮ ਨਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜਾਂ ਚੜੀਆਂ, ਬਲੂ ਸਟਾਰ ਆਪਰੇਸ਼ਨ ਹੋਇਆ, ਅਕਾਲ ਤਖਤ ਸਾਹਿਬ ਦੀ ਹਿੱਕ 'ਚ ਗੋਲੇ ਮਾਰੇ ਗਏ, ਸੰਗਤਾਂ ਦਾ ਲਹੂ ਵਹਾਇਆ ਗਿਆ ਤੇ ਇਹ ਜ਼ਖਮ ਸਿੱਖ ਕੌਮ ਦੇ ਲਈ ਨਾਸੂਰ ਬਣ ਗਿਆ, ਕੌਮ ਕਦੇ ਭੁੱਲੇਗੀ ਨਹੀਂ। ਉਸ ਤੋਂ ਬਾਅਦ ਤੁਸੀਂ ਲੱਗਦੇ ਹੱਥ ਹੀ ਤੇ ਆਹ ਕਾਰਵਾਈ ਕੀਤੀ, ਫੌਜੀ ਕਾਰਵਾਈ ਵੁੱਡ ਰੋਜ਼ ਦੇ ਨਾਂ ਥੱਲੇ, ਬਈ ਪਿੰਡਾਂ ਵਿੱਚੋਂ ਸਿੱਖ ਮੁੰਡਿਆਂ ਨੂੰ ਕੱਢ ਲਓ ਅਤੇ ਖਤਮ ਕਰ ਦਿਓ। ਜਦੋਂ ਉਹਦੇ ਵਿੱਚ ਪੂਰੀ ਕਾਮਯਾਬੀ ਨਾ ਮਿਲੀ ਤਾਂ ਸਮਾਂ ਪਾ ਕੇ ਤੁਹਾਡੀ ਪਾਰਟੀ ਦੀ ਸਰਕਾਰ ਬਣੀ। ਉਹਦਾ ਜਿਹੜਾ ਮੁੱਖ ਮੰਤਰੀ ਬਣਿਆ ਉਹ ਬੁੱਚੜ ਸੁਭਾਅ ਦਾ ਸੀ ਅਤੇ ਉਹਨੇ ਜਿਹੜਾ ਡੀਜੀਪੀ ਲਾਇਆ ਗਿੱਲ, ਉਹ ਪੰਜਾਬ ਦਾ ਬੁੱਚੜ ਅਖਵਾਇਆ ਤੇ ਉਹਨੇ ਜਹਾਂ ਐਸਐਚਓ ਲਾਏ ਸੂਬਾ ਸਿੰਘ ਵਰਗੇ, ਜਿਹੜਾ ਸੂਬਾ ਸਰਹੰਦ ਆਖਦਾ ਸੀ, ਉਹਨੇ ਪੂਰਾ ਤਰਨ ਤਾਰਨ ਜ਼ਿਲ੍ਹਾ ਤੇ ਵੱਖ-ਵੱਖ ਥਾਣਿਆਂ 'ਚ ਲਾ ਕੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ। ਕਦੇ ਵੀ ਤਰਨ ਤਾਰਨ ਸਾਹਿਬ ਦੇ ਹਲਕੇ ਦੇ ਵੋਟਰ ਉਹ ਕਦੇ ਭੁੱਲਣਗੇ ਨਹੀਂ ਜੋ ਕੁਝ ਉਹਨਾਂ ਨਾਲ ਕੀਤਾ ਗਿਆ ਏ, ਤੇ ਤੁਹਾਡੇ ਕਹੇ ਹੋਏ ਬੋਲ ਉਹ ਤੁਹਾਡੇ ਮੂੰਹ 'ਚ ਹੀ ਪਾਉਣਗੇ। ਰਹੀ ਗੱਲ ਖਾਲਿਸਤਾਨ ਦੀ, ਤੇ ਉਹਦੀ ਤਾਂ ਪਰਿਭਾਸ਼ਾ ਜੇ ਜਾਣਨੀ ਹੈ ਤੇ ਦੇਸ਼ ਪੰਜਾਬ ਤੇ ਜਦੋਂ ਖਾਲਸਿਆਂ ਦਾ ਰਾਜ ਸੀ, ਜਿਹਨੂੰ ਸਿੱਖ ਰਾਜ ਆਖਿਆ ਗਿਆ ਅਤੇ ਜਿਸ ਸਰਕਾਰ ਨੂੰ ਸਰਕਾਰੇ ਖਾਲਸਾ ਆਖਿਆ ਗਿਆ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਦਰਬਾਰ 'ਚ ਇੱਕ ਪਾਸੇ ਫਕੀਰ ਅਜ਼ੀਜ਼ੁੱਦੀਨ ਉਹ।